ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਤਾਂ ਜੋ ਤੁਸੀਂ ਮੂਰਖ ਜਾਂ ਜੋ ਤੁਸੀਂ ਅਤੇ ਤੁਹਾਡੇ ਬੱਚੇ ਮੂਰਖ ਅਤੇ ਮੰਦਬੁੱਧੀ ਹੋ ਜਾਣ, ਬਣ ਜਾਣ। ਇਹ ਵਿਸ਼ਾ ਇਸ ਕਰਕੇ ਲੈ ਕੇ ਆਏ ਹਾਂ ਕਿਉਂਕਿ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਜੋ ਚੱਲਦਾ ਹੈ, ਬਹੁਤ ਸਾਰੇ ਸੋਸ਼ਲ ਮੀਡੀਆ ਉੱਤੇ ਐਸੇ ਪੋਡਕਾਸਟਰ ਹਨ ਜੋ ਪੋਡਕਾਸਟ ਲਾਉਂਦੇ ਹਨ, ਮੂਰਖਾਂ ਨੂੰ ਪ੍ਰਮੋਟ ਕਰ ਰਹੇ ਹਨ, ਮੰਦਬੁੱਧੀਆਂ ਨੂੰ ਪ੍ਰਮੋਟ ਕਰ ਰਹੇ ਹਨ, ਐਸੇ ਐਸੇ ਲੋਕਾਂ ਦੇ ਇੰਟਰਵਿਊ ਕਰ ਰਹੇ ਹਨ ਜਿਨ੍ਹਾਂ ਦੀ ਸਮਾਜ ਨੂੰ ਕੋਈ ਦੇਣ ਨਹੀਂ। ਜੇਕਰ ਉਸ ਸਮਾਜ ਵਿੱਚ ਉਹ ਲੋਕ ਜਾਣਗੇ ਵੀ, ਉਹ ਤਾਂ ਵੀ ਸਮਾਜ ਨੂੰ ਕੋਈ ਚੰਗਾ ਕੁਝ ਨਹੀਂ ਦੇ ਸਕਦੇ। ਐਸੇ ਲੋਕਾਂ ਨੂੰ ਉਹ ਯੂਟਿਊਬਰ, ਉਹ ਪੋਡਕਾਸਟ ਵਾਲੇ, ਐਸੇ ਉਹ ਫੇਸਬੁੱਕ ਵਾਲੇ ਪ੍ਰਮੋਟ ਕਰ ਰਹੇ ਹਨ। ਇਸ ਦਾ ਤੁਹਾਡੇ ਬੱਚਿਆਂ ਉੱਤੇ ਕੀ ਅਸਰ ਹੋਵੇਗਾ ਜਾਂ ਤੁਹਾਡੇ ਉੱਤੇ ਕੀ ਅਸਰ ਹੋਵੇਗਾ? ਕਿਉਂਕਿ ਇਹ ਚੀਜ਼ ਅਧਿਆਤਮਿਕਤਾ ਦੇ ਨਾਲ ਵੀ ਜੁੜੀ ਹੋਈ ਹੈ, ਸਾਡੇ ਮਾਨਸਿਕ ਅਵਸਥਾ ਦੇ ਨਾਲ ਵੀ ਜੁੜੀ ਹੋਈ ਹੈ। ਤੁਸੀਂ ਜਿਸ ਤਰ੍ਹਾਂ ਦੀ ਚੀਜ਼ ਨੂੰ ਪਸੰਦ ਕਰਦੇ ਹੋ, ਜਿਸ ਤਰ੍ਹਾਂ ਦੇ ਹਾਲਾਤਾਂ ਤੋਂ ਤੁਹਾਨੂੰ ਆਨੰਦ ਪ੍ਰਾਪਤ ਹੁੰਦਾ ਹੈ, ਖੁਸ਼ੀ ਪ੍ਰਾਪਤ ਹੁੰਦੀ ਹੈ, ਜੋ ਚੀਜ਼ ਤੁਸੀਂ ਪਸੰਦ ਕਰਦੇ ਹੋ, ਉਹ ਚੀਜ਼ ਬ੍ਰਹਿਮੰਡ, ਉਹ ਪਰਮਾਤਮਾ, ਉਹ ਨਿਰਾਕਾਰ ਅਕਾਲ ਪੁਰਖ ਤੁਹਾਨੂੰ ਦੇ ਦਿੰਦਾ ਹੈ। ਇਹ ਸੱਚ ਹੈ। ਅੱਜ ਤੱਕ ਤੁਸੀਂ ਜੋ ਕੁਝ ਵੀ ਪਾਇਆ ਹੈ, ਇਹ ਤੁਸੀਂ ਮੰਗਿਆ ਸੀ, ਤਾਂ ਤੁਸੀਂ ਉਹ ਚੀਜ਼ ਦਾ ਆਨੰਦ ਮਾਣ ਰਹੇ ਹੋ। ਪਾਸਟ ਵਿੱਚ ਜੋ ਤੁਸੀਂ ਸੋਚਿਆ ਸੀ, ਜਿਸ ਚੀਜ਼ 'ਚੋਂ ਤੁਹਾਨੂੰ ਆਨੰਦ ਆ ਰਿਹਾ ਸੀ, ਖੁਸ਼ੀ ਮਿਲ ਰਹੀ ਸੀ, ਉਹ ਚੀਜ਼ ਤੁਸੀਂ ਪਾਸਟ ਵਿੱਚ ਸੋਚੀ ਸੀ, ਵੇਖੀ ਸੀ, ਤੇ ਅੱਜ ਉਹੀ ਤੁਹਾਨੂੰ ਮਿਲ ਰਹੀ ਹੈ। ਜੋ ਤੁਸੀਂ ਅੱਜ ਵੇਖ ਰਹੇ ਹੋ, ਜੋ ਤੁਸੀਂ ਅੱਜ ਸੋਚ ਰਹੇ ਹੋ, ਜਿਸ ਵਿੱਚ ਤੁਹਾਨੂੰ ਅੱਜ ਆਨੰਦ ਆ ਰਿਹਾ, ਉਹ ਭਵਿੱਖ ਵਿੱਚ ਤੁਹਾਨੂੰ ਮਿਲੇਗੀ, ਮਿਲੇਗੀ। ਇਹ ਕੌੜਾ ਸੱਚ ਹੈ। ਸੋ ਇਹ ਜੋ ਕਨਸੈਪਟ ਹੈ, ਤਾਂ ਜੋ ਤੁਸੀਂ ਮੂਰਖ ਅਤੇ ਮੰਦਬੁੱਧੀ ਬਣ ਸਕੋ। ਐਸੇ ਲੋਕਾਂ ਨੂੰ ਪ੍ਰਮੋਟ ਕੌਣ ਕਰ ਰਿਹਾ? ਮੰਦਬੁੱਧੀ ਲੋਕਾਂ ਨੂੰ ਪ੍ਰਮੋਟ ਕੌਣ ਕਰ ਰਿਹਾ ਸਟੇਜਾਂ ਤੇ ਚੜ੍ਹਾ ਚੜ੍ਹਾ ਕੇ? ਮੂਰਖ ਲੋਕਾਂ ਨੂੰ ਪ੍ਰਮੋਟ ਕੌਣ ਕਰ ਰਿਹਾ ਸਟੇਜਾਂ ਤੇ ਚੜ੍ਹਾ ਚੜ੍ਹਾ ਕੇ? ਮੁੰਡਿਆਂ ਤੋਂ ਕੁੜੀਆਂ ਬਣੇ ਹੋਏ ਲੋਕਾਂ ਨੂੰ ਪ੍ਰਮੋਟ ਕੌਣ ਕਰ ਰਿਹਾ ਸਟੇਜਾਂ ਤੇ ਚੜ੍ਹਾ ਚੜ੍ਹਾ ਕੇ? ਮੁੰਡੇ ਕੁੜੀਆਂ ਬਣ ਬਣ ਨੱਚ ਰਹੇ ਆ, ਕੁੜੀਆਂ ਕੁੜੀਆਂ ਨਾਲ ਵਿਆਹ ਕਰਾ ਰਹੀਆਂ, ਮੁੰਡੇ ਮੁੰਡਿਆਂ ਨਾਲ ਵਿਆਹ ਕਰਾ ਰਹੇ ਆ। ਐਸੇ ਲੋਕਾਂ ਨੂੰ ਕੌਣ ਪ੍ਰਮੋਟ ਕਰ ਰਿਹਾ ਤੇ ਕਿਉਂ ਕੀਤਾ ਜਾ ਰਿਹਾ? ਇਹ ਵਿਸ਼ਾ ਸੋਚਣ ਤੇ ਵਿਚਾਰਨ ਵਾਲਾ ਹੈ। ਤੁਹਾਡੇ ਮਿੰਟ 2 ਮਿੰਟ ਦੀ ਹਾਸੇ ਦੇ ਲਈ ਕੌਣ ਜ਼ਿੰਮੇਵਾਰ ਹੋਵੇਗਾ ਇਸ ਸਮਾਜ ਦੇ ਵਿੱਚ ਐਸੇ ਮਾੜੀਆਂ ਚੀਜ਼ਾਂ ਦਾ ਪਨਪਣਾ? ਐਸਾ ਸਮਾਜ ਕੀ ਤੁਸੀਂ ਚਾਹੁੰਦੇ ਹੋ ਤੁਹਾਡੇ ਘਰ ਦੇ ਵਿੱਚ ਤੁਹਾਡਾ ਬੱਚਾ ਅਨਪੜ੍ਹ, ਮੂਰਖ, ਮੰਦਬੁੱਧੀ ਹੋਵੇ?
ਕੀ ਤੁਸੀਂ ਚਾਹੁੰਦੇ ਹੋ ਤੁਹਾਡਾ ਬੱਚਾ, ਤੁਹਾਡੀ ਧੀ ਕਿਸੇ ਹੋਰ ਕਿਸੇ ਕੁੜੀ ਨਾਲ ਵਿਆਹ ਕਰਾਵੇ? ਕੀ ਤੁਸੀਂ ਚਾਹੁੰਦੇ ਹੋ ਤੁਹਾਡਾ ਮੁੰਡਾ ਜਨਾਨੀ ਬਣ ਬਣ ਨੱਚੇ? ਨਹੀਂ ਨਾ। ਫਿਰ ਤੁਸੀਂ ਐਸੀਆਂ ਚੀਜ਼ਾਂ ਨੂੰ ਕਿਉਂ ਪ੍ਰਮੋਟ ਕਰਦੇ ਹੋ ਜੋ ਆਉਣ ਵਾਲੇ ਤੁਹਾਡੇ ਬੱਚਿਆਂ ਦਾ ਤੇ ਤੁਹਾਡਾ ਭਵਿੱਖ ਖਰਾਬ ਕਰ ਦੇਣਗੀਆਂ? ਪਰ ਨਹੀਂ, ਇੱਥੇ ਅਸੀਂ ਸੋਚ ਕੇ ਇਹ ਕਹਿ ਕੇ ਪੱਲਾ ਝਾੜ ਦਿੰਦੇ ਹਾਂ, ਸਾਡੇ ਕੋਲ ਕਿਹੜਾ ਘਰ ਹੋਊਗੀ। ਇਹ ਗੱਲ ਹੋਵੇਗੀ ਜੇ ਤੁਸੀਂ ਐਸੀਆਂ ਚੀਜ਼ਾਂ ਨੂੰ ਪ੍ਰਮੋਟ ਕਰਨ ਦੇ ਵਿੱਚ ਸਹਿਯੋਗ ਕਰ ਰਹੇ ਹੋ, ਐਸੀਆਂ ਚੀਜ਼ਾਂ ਨੂੰ ਉਤਸ਼ਾਹਤ ਕਰ ਰਹੇ ਹੋ, ਮੂਰਖਾਂ ਦੇ ਟੋਲੇ ਦਾ ਤੁਸੀਂ ਸਾਥ ਦੇ ਰਹੇ ਹੋ, ਫਿਰ ਤੁਸੀਂ ਵੀ ਮੂਰਖ ਹੋ ਤੇ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਮੂਰਖ ਹੋਣਗੀਆਂ। ਇਹ ਕੌੜਾ ਸੱਚ ਹੈ। ਇੱਥੇ ਸਾਡੇ ਇਹਨਾਂ ਵਿਸ਼ਿਆਂ ਨੂੰ ਜਾਣਨਾ ਮੰਨਣਾ ਉਹ ਤੁਹਾਡੇ ਵੱਸ ਦੀ ਗੱਲ ਹੀ ਨਹੀਂ, ਕਿਉਂਕਿ ਬਹੁਤ ਲੋਕ ਕਹਿੰਦੇ ਆ ਸਾਡੀਆਂ ਤਾਂ ਗੱਲਾਂ ਤੁਹਾਡੀਆਂ ਗੱਲਾਂ ਤੁਹਾਨੂੰ ਸਮਝ ਹੀ ਨਹੀਂ ਆਉਂਦੀਆਂ, ਕਿਉਂਕਿ ਸਾਡੀਆਂ ਗੱਲਾਂ ਸੱਚ ਦੇ ਨਾਲ ਜੁੜੀਆਂ ਹੋਈਆਂ। ਸੱਚ ਬਹੁਤ ਘੱਟ ਲੋਕਾਂ ਨੂੰ ਪਸੰਦ ਆਉਂਦਾ ਹੁੰਦਾ ਤੇ ਸਮਝ ਆਉਂਦਾ ਹੁੰਦਾ ਹੈ। ਸੱਚ ਦਾ ਕਨਸੈਪਟ ਹੀ ਬਿਲਕੁਲ ਅਲੱਗ ਹੈ। ਸੱਚ ਵਿੱਚ ਕੜੱਤਣ ਹੁੰਦੀ ਹੈ, ਸੱਚ ਅੱਖਾਂ ਨੂੰ ਚੁੱਭਦਾ ਹੈ, ਸੱਚ ਕੰਨਾਂ ਨੂੰ ਚੁੱਭਦਾ ਹੈ। ਜਿਸ ਤਰ੍ਹਾਂ ਦਾ ਕਨਸੈਪਟ ਅਸੀਂ ਤੁਹਾਡੇ ਮੂਹਰੇ ਲੈ ਕੇ ਆਏ ਹਾਂ, ਕੋਈ ਵੀ ਪੋਡਕਾਸਟਰ ਇਸ ਤਰ੍ਹਾਂ ਦੇ ਕਨਸੈਪਟ ਨੂੰ ਨਹੀਂ ਲੈ ਕੇ ਆਵੇਗਾ, ਕੋਈ ਵੀ ਯੂਟਿਊਬਰ ਇਸ ਤਰ੍ਹਾਂ ਦੇ ਕਨਸੈਪਟ ਨੂੰ ਨਹੀਂ ਲੈ ਕੇ ਆਵੇਗਾ, ਕਿਉਂਕਿ ਉਹਨਾਂ ਨੂੰ ਸਿਰਫ ਆਪਣੇ ਚੁੱਲ੍ਹੇ ਦੀ ਅੱਗ ਪਿਆਰੀ ਹੈ, ਦੂਸਰਿਆਂ ਦੀ ਅੱਗ ਬੁਝ ਜੇ ਕੋਈ ਚੱਕਰ ਨਹੀਂ। ਜਿਨ੍ਹਾਂ ਨੂੰ ਸਿਰਫ ਆਪਣੀ ਜੇਬ, ਆਪਣੀ ਰੋਟੀ ਪਿਆਰੀ ਹੈ, ਦੂਸਰੇ ਭੁੱਖੇ ਮਰਨ, ਦੂਸਰੇ ਉੱਜੜ ਜਾਣ, ਐਸੇ ਲੋਕ ਚੰਗੇ ਸਮਾਜ ਦੀ ਸਿਰਜਣਾ ਨਹੀਂ ਕਰ ਸਕਦੇ। ਸੋ ਆਪਣੇ ਮਨ ਦੀ ਗਹਿਰਾਈ ਦੇ ਵਿੱਚ ਉਤਰ ਕੇ ਉਸ ਸਿਰਜੇ ਜਾ ਰਹੇ ਗਲਤ ਸਮਾਜ ਦੇ ਬਾਰੇ ਸੋਚੋ। ਜਿਸ ਤਰ੍ਹਾਂ ਦੇ ਲੋਕਾਂ ਨੂੰ ਸਟੇਜਾਂ ਤੇ ਚੜ੍ਹਾ ਚੜ੍ਹਾ ਕੇ ਪ੍ਰਮੋਟ ਕੀਤਾ ਜਾ ਰਿਹਾ, ਇੱਕ ਵਾਰੀ ਅੱਖਾਂ ਮੀਚ ਕੇ ਬੰਦ ਕਰਕੇ ਅੱਖਾਂ ਨੂੰ, ਆਪਣੇ ਅੱਖਾਂ ਦੇ ਪਿੱਛੇ ਇੱਕ ਤਸਵੀਰ ਬਣਾਓ ਆਪਣੇ ਬੱਚੇ ਦੀ। ਕੀ ਤੁਸੀਂ ਚਾਹੁੰਦੇ ਤੁਹਾਡਾ ਬੱਚਾ ਉਹ ਬਣੇ? ਫਿਰ ਐਸੇ ਗਲਤ ਲੋਕਾਂ ਨੂੰ ਪ੍ਰਮੋਟ ਕਿਉਂ ਕਰਦੇ ਹੋ? ਕਿਉਂ ਤੁਹਾਡੇ ਤੋਂ ਬਲੌਕ ਦਾ, ਰਿਪੋਰਟ ਦਾ ਬਟਨ ਨਹੀਂ ਨੱਪਿਆ ਜਾਂਦਾ? ਕਿਉਂਕਿ ਤੁਹਾਨੂੰ ਤਾਂ ਸਵਾਦ ਨਾਲ ਆ। ਸੱਚ ਤਾਂ ਕੌੜਾ ਹੁੰਦਾ, ਦਵਾਈ ਤਾਂ ਕੌੜੀ ਹੁੰਦੀ ਆ, ਜੋ ਸਮਾਜ ਨੂੰ, ਚੰਗੇ ਸਮਾਜ ਨੂੰ ਸਿਰਜਦੀ ਆ, ਜੋ ਬਿਮਾਰੀ ਨੂੰ ਖਤਮ ਕਰਦੀ ਆ। ਦਵਾਈ ਸਦਾ ਕੌੜੀ ਹੋਵੇਗੀ, ਮਿੱਠਾ ਤਾਂ ਜ਼ਹਿਰ ਹੁੰਦਾ, ਜੋ ਤੁਹਾਡੇ ਜੀਵਨ ਨੂੰ, ਤੁਹਾਡੇ ਭਵਿੱਖ ਨੂੰ ਉਜਾੜ ਕੇ ਰੱਖ ਦੇਗਾ, ਬਰਬਾਦ ਕਰਕੇ ਰੱਖ ਦੇਵੇਗਾ। ਤੇ ਮੈਂ ਲਿਖ ਕੇ ਦੇਣ ਲਈ ਤਿਆਰ ਆ, ਤੁਹਾਡੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਬਹੁਤ ਹੀ ਮਾੜਾ ਹੋਣ ਵਾਲਾ ਤੇ ਤੁਹਾਡਾ ਭਵਿੱਖ ਵੀ ਮਾੜਾ ਹੋਣ ਵਾਲਾ।
ਖੂਨ ਦੇ ਹੰਝੂ ਰੋਣ ਦੇ ਲਈ ਤੁਸੀਂ ਮਜਬੂਰ ਹੋ ਜਾਓਗੇ, ਪਰ ਤੁਸੀਂ ਕਿਸੇ ਸਿਰ ਦੋਸ਼ ਮੜ੍ਹਨ ਜੋਗੇ ਨਹੀਂ ਹੋਵੋਗੇ, ਕਿਉਂਕਿ ਤੁਹਾਡੀ ਗਲਤੀਆਂ ਹੋਣਗੀਆਂ। ਤੁਸੀਂ ਐਸੇ ਲੋਕਾਂ ਨੂੰ ਸਿਰ ਚੜ੍ਹਾਇਆ ਜਿਨ੍ਹਾਂ ਲੋਕਾਂ ਨੇ ਗੰਦੇ ਸਮਾਜ ਦੀ, ਮਾੜੇ ਸਮਾਜ ਦੀ ਸਿਰਜਣਾ ਕੀਤੀ ਹੈ, ਕੋਈ ਚੰਗਾ ਸਹਿਯੋਗ ਨਹੀਂ ਕੀਤਾ। ਮੈਂ ਦੇਖਿਆ ਕੁਝ ਸਿੱਖਿਆ ਅਦਾਰੇ ਵੀ ਐਸੇ ਲੋਕਾਂ ਨੂੰ ਮੁੱਖ ਮਹਿਮਾਨ ਬਣਾ ਬਣਾ ਕੇ ਪੇਸ਼ ਕਰਦੇ ਪਏ ਆ ਜਿਨ੍ਹਾਂ ਦੀ ਸਮਾਜ ਨੂੰ ਕੋਈ ਚੰਗੀ ਦੇਣ ਹੀ ਨਹੀਂ। ਵੇਖਿਆ ਵੱਡੀਆਂ ਵੱਡੀਆਂ ਸਟੇਜਾਂ ਦਿੱਤੀਆਂ ਜਾ ਰਹੀਆਂ ਐਸੇ ਮੂਰਖ ਲੋਕਾਂ ਨੂੰ। ਬਹੁਤ ਜ਼ਿਆਦਾ ਇਹ ਸੋਚਣ ਤੇ ਵਿਚਾਰਨ ਵਾਲੀ ਗੱਲ ਆ ਕਿ ਤੁਹਾਡਾ ਭਵਿੱਖ ਬਰਬਾਦ ਹੋਣ ਵਾਲਾ। ਇਹ ਲਿਖਾ ਕੇ ਲੈ ਲਓ, ਕੱਲ੍ਹ ਨੂੰ ਘਰ ਘਰ ਵਿੱਚ ਇਸ ਤਰ੍ਹਾਂ ਦੇ ਮੂਰਖ ਜੰਮਣਗੇ। ਸੋ ਮੈਨੂੰ ਇਹ ਗੱਲ ਕਰਦਿਆਂ ਹੋਇਆਂ ਆਪਣੇ ਮਨ ਦੇ ਭਾਵਾਂ ਦੇ ਵਿੱਚੋਂ ਇੱਕ ਇਹ ਤਕਲੀਫ ਹੈ ਕਿ ਜਾਗਣ ਵਾਲੇ ਥੋੜ੍ਹੇ ਹਨ, ਜਗਾਉਣ ਵਾਲੇ ਵੀ ਥੋੜ੍ਹੇ ਹਨ। ਅੱਖਾਂ ਮੀਚ ਕੇ ਤਾਂ ਕਬੂਤਰ ਵੀ ਸੋਚਦਾ ਕਿ ਬਿੱਲੀ ਗਈ, ਪਰ ਬਿੱਲੀ ਤਾਂ ਸਿਰ ਤੇ ਹੀ ਬੈਠੀ ਹੁੰਦੀ ਆ। ਤੁਸੀਂ ਅੱਖਾਂ ਮੀਚੀਆਂ ਹੋਈਆਂ ਹਨ, ਕਾਲ ਦੀ, ਸਮੇਂ ਦੀ ਬਿੱਲੀ ਤੁਹਾਡੇ ਸਿਰ ਤੇ ਬੈਠੀ ਹੋਈ ਹੈ ਤੇ ਜੋ ਤੁਹਾਡੇ ਭਵਿੱਖ ਨੂੰ ਬਰਬਾਦ ਕਰਕੇ ਰੱਖ ਦੇਵੇਗੀ, ਤੁਹਾਨੂੰ ਬਰਬਾਦ ਕਰਕੇ ਰੱਖ ਦੇਵੇਗੀ। ਤੁਹਾਡਾ ਇੱਕ ਦੋ ਪਲ ਦਾ ਹਾਸਾ, ਇਸੇ ਤਰ੍ਹਾਂ ਦੇ ਮਸ਼ਕਰੇ ਲੋਕਾਂ ਨੂੰ ਵੇਖ ਕੇ ਜੋ ਤੁਹਾਡਾ ਇੱਕ ਦੋ ਪਲ ਦਾ ਹਾਸਾ, ਐਸੇ ਲੋਕਾਂ ਨੂੰ ਤੁਸੀਂ ਫੋਲੋ ਕੀਤਾ, ਐਸੇ ਲੋਕਾਂ ਨੂੰ ਤੁਸੀਂ ਪ੍ਰਮੋਟ ਕੀਤਾ, ਇੱਕ ਦੋ ਪਲ ਦੇ ਆਪਣੇ ਇੰਟਰਟੇਨਮੈਂਟ ਦੇ ਲਈ ਤੁਸੀਂ ਆਪਣੇ ਬੱਚਿਆਂ ਨੂੰ ਵੀ ਉਹ ਚੀਜ਼ਾਂ ਕਰਨ ਦੇ ਲਈ ਪ੍ਰੇਰਿਤ ਕਰ ਰਹੇ ਹੋ ਜੋ ਤੁਸੀਂ ਅੱਜ ਵੇਖ ਰਹੇ ਹੋ। ਸੋ ਇਹ ਗੱਲਾਂ ਕੌੜੀਆਂ ਹਨ। ਕੌੜਾ ਤਾਂ ਸੱਚ ਹੁੰਦਾ, ਜ਼ਹਿਰ ਤਾਂ ਮਿੱਠਾ ਹੁੰਦਾ। ਸੋ ਮੰਨਦੇ ਹਾਂ ਕਿ ਤੁਸੀਂ ਕੁਝ ਸਮੇਂ ਦੇ ਲਈ ਆਪਣੇ ਫੋਨ ਤੇ ਬੈਠਦੇ ਹੋ, ਥੱਕੇ ਹਾਰੇ ਹੁੰਦੇ ਹੋ, ਪਰ ਥੋੜ੍ਹਾ ਜਿਹਾ ਵਿਚਾਰ ਜ਼ਰੂਰ ਕਰਨਾ, ਅੱਖਾਂ ਮੀਚ ਕੇ ਮਹਿਸੂਸ ਜ਼ਰੂਰ ਕਰਨਾ, ਜਿਸ ਇਨਸਾਨ, ਜਿਸ ਮੂਰਖ ਬੰਦੇ ਦੀ ਤੁਸੀਂ ਵੀਡੀਓ ਦੇਖ ਰਹੇ, ਜਿਸ ਨੂੰ ਪ੍ਰਮੋਟ ਕਰ ਰਹੇ ਹੋ, ਉਹ ਉਸ ਜਗ੍ਹਾ ਤੇ ਕੱਲ੍ਹ ਤੁਹਾਡਾ ਬੱਚਾ ਵੀ ਮੂਰਖ ਬਣ ਕੇ ਖੜ੍ਹਾ ਹੋਵੇਗਾ। ਭਵਿੱਖ ਉਹਨਾਂ ਦਾ ਵੀ ਕੋਈ ਵੀ ਨਹੀਂ ਹੈ। ਜੇ ਆਖੋ ਵੀ ਐਸੇ ਮੂਰਖ ਲੋਕਾਂ ਨੂੰ ਤੁਸੀਂ ਅੱਜ ਪ੍ਰਮੋਟ ਕੀਤਾ, ਇਹ 2-4 ਦਿਨ ਦੀ ਚਾਂਦਨੀ ਹੈ, ਭਵਿੱਖ ਉਹਨਾਂ ਦਾ ਵੀ ਕੋਈ ਨਹੀਂ ਹੈ। ਉਹ ਤਾਂ ਜਿਨ੍ਹਾਂ ਨੇ ਪੈਸਾ ਕਮਾਉਣਾ, ਉਹ ਤਾਂ ਪੈਸਾ ਕਮਾ ਕੇ ਚਲੇ ਜਾਣਗੇ। ਜਿਨ੍ਹਾਂ ਨੇ ਪੈਸਾ ਉਹਨਾਂ ਦੇ ਜ਼ਰੀਏ ਕਮਾਇਆ, ਉਹ ਪੈਸਾ ਫਲਦਾ ਉਹਨਾਂ ਨੂੰ ਵੀ ਨਹੀਂ। ਇਹ ਕਰਮ ਹੈ, ਕਰਮ ਮੁੜੇਗਾ ਹੀ ਮੁੜੇਗਾ। ਇਹ ਲਾਅ ਹੈ, ਲਾਅ ਆਫ ਅਟਰੈਕਸ਼ਨ ਹੈ। ਜਿਸ ਤਰ੍ਹਾਂ ਦਾ ਬੀਜਿਆ ਵੈਸਾ ਵੱਢ ਲਵੋ। ਕਾਨੂੰਨ ਹੈ ਕਰਮ ਦਾ ਇਹ। ਸੋ ਕਦੇ ਵੀ ਸੋਚ ਲੈਣਾ, ਬੈਠ ਕੇ ਵਿਚਾਰ ਕਰ ਲੈਣਾ, ਜੋ ਤੁਸੀਂ ਅੱਜ ਬੀਜਿਆ ਹੈ, ਕੀ ਤੁਸੀਂ ਕੱਲ੍ਹ ਨੂੰ ਇਹ ਵੱਢਣ ਦੇ ਯੋਗ ਹੋ? ਅਗਰ ਨਹੀਂ ਹੋ ਤਾਂ ਚੰਗੇ ਨੂੰ ਦੇਖੋ, ਚੰਗੇ ਨੂੰ ਪ੍ਰਮੋਟ ਕਰੋ, ਤੁਹਾਡੇ ਬੱਚੇ ਦਾ ਜੀਵਨ ਵੀ ਸਿਕਿਉਰ ਹੋਵੇ, ਤੁਹਾਡਾ ਜੀਵਨ ਵੀ ਸਿਕਿਉਰ ਹੋਵੇ। ਸੋ ਮੈਨੂੰ ਆਸ ਹੈ ਅੱਜ ਦਾ ਇਹ ਵਿਸ਼ਾ ਕੌੜਾ ਜ਼ਰੂਰ ਸੀ, ਪਰ ਤੁਹਾਨੂੰ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।